ਲੋ ਬਾਈ, ਇਕੱਲਾ ਹੀ ਬੰਦਾ ਸਾਂਭਣਾ ਔਖਾ। ਆ ਲੋ, ਖੁਸ਼ ਹੋਇਆ ਪਿਆ।
ਮਸਤੀ 'ਚ ਹੈ।
ਹੈਂ?
ਮਸਤੀ 'ਚ ਆਪਣੀ।
ਮਸਤੀ 'ਚ ਓਕੇ ਹੈ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਖੁਸ਼ੀਆਂ ਦੇ ਦੌਰ ਤੇ ਤਿਆਰ ਹੋਏ ਵੇ ਆ। ਅੱਜ ਜਾਣਾ ਜੀ ਆਪਾਂ ਨੇ ਸਾਰੀ ਫੈਮਿਲੀ ਇਕੱਠੀ ਹੋ ਕੇ ਹਵੇਲੀ ਖਾਣਾ ਖਾਣਾ ਵੀ। ਤੁਹਾਨੂੰ ਦੱਸ ਦਿੰਦਾ ਕਾਰਨ, ਇੱਕ ਤਾਂ ਆਪਣੀ ਜਸ਼ਨ ਹੈ ਜੀ ਜਿਹੜੀ ਇਹ ਫਸਟ ਆਈ ਹੈ ਜੀ ਬੋਰਡ ਦੀ ਕਲਾਸ 'ਚੋਂ, ਪੰਜਵੀਂ 'ਚੋਂ, ਅਤੇ ਉਹਦਾ ਵਾਅਦਾ ਤਾਂ ਉਹ ਵੀ ਪੂਰਾ ਕਰਨਾ। ਅਤੇ ਵਿੱਚ ਵਿੱਚ ਮਹਾਰਾਜ ਨੇ ਖੁਸ਼ੀਆਂ ਬਖਸ਼ੀਆਂ, ਟਰੈਕਟਰ ਵੀ ਲੈ ਹੋ ਗਿਆ ਬਾਈ, ਗੱਡੀ ਵੀ ਲੱਤੀ ਆ। ਅਤੇ ਵਿੱਚ ਵਿੱਚ ਪਰਮ ਦਾ ਸਕੂਲ ਆ ਜਿਹੜਾ ਉਹ ਅੱਜ ਚੇਂਜ ਕਰਤਾ ਜੀ, ਉਹ ਵੀ ਆਪਾਂ ਨੇ ਇੰਗਲਿਸ਼ ਸਕੂਲ ਦੇ ਵਿੱਚ ਪਾ ਦਿੱਤਾ। ਚਲੋ ਬਾਕੀ ਪੜ੍ਹਾਈ ਵਧੀਆ ਚੱਲਦੀ ਹੈ ਬੱਚਿਆਂ ਦੀ। ਇਹਦਾ 1-2 ਸਾਲ ਆਪਾਂ ਹੁਣ ਥੋੜ੍ਹੇ ਜਿਹੇ ਹਾਈ ਸਕੂਲ 'ਚ ਲਾਉਣੇ ਜੀ। ਅਤੇ ਬਾਕੀ ਜਾ ਰਿਹਾ ਜੀ ਸਾਰੀ ਫੈਮਿਲੀ ਤਿਆਰ ਹੈ। ਇੱਕਣਾ ਹੀ ਮਹਾਰਾਜ ਪਿਆਰ ਬਖਸ਼ਦਾ ਰਹੇ ਸਾਰਿਆਂ ਨੂੰ, ਸਾਰਿਆਂ ਦੇ ਵਿੱਚ ਖੁਸ਼ੀਆਂ ਬਰਕਰਾਰ ਰਹੇ। ਅਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਸ਼ਾਮ ਦਾ ਵੇਲਾ ਹੋਇਆ ਵਾ ਜੀ, ਹਨੇਰਾ ਹੋਣ ਲੱਗਿਆ, ਤੁਹਾਨੂੰ ਸਾਰਿਆਂ ਨਾਲੇ ਮਿਲਾਉਂਦਾ ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਹਨੇਰਾ ਹੋ ਚੁੱਕਿਆ, ਗੱਡੀ ਸਾਹਮਣੇ ਤਿਆਰ ਹੈ ਅਤੇ ਆਓ ਖੜ੍ਹਾ ਆਪਣਾ ਟਰੈਕਟਰ। ਟਰੈਕਟਰ ਕਰਾਂਗੇ ਅੱਗੇ ਥੋੜ੍ਹਾ ਜਿਹਾ, ਫਿਰ ਗੱਡੀ ਕੱਢਾਂਗੇ। ਅਤੇ ਬਾਕੀ ਇੱਧਰ ਤਿਆਰੀ ਬਿਆਰੀ ਚੱਲ ਰਹੀ ਹੈ, ਅੰਦਰ ਜਾ ਕੇ ਮਿਲਾਉਂਦਾ ਤੁਹਾਨੂੰ ਮੈਂ। ਹਲੋ, ਇੱਧਰ ਮਿਲੋ ਜੀ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਦੇਖੀ, ਪਰਸੇ ਫੁੱਲੀ ਜਾਂਦੀ, ਪੈਸੇ ਖੁੱਲ੍ਹੇ ਜਿਹੇ ਲੈ ਲੈ।
ਹਾਂਜੀ, ਤਾਂ ਹੀ ਦੇ ਦਿੱਤੀ।
ਹੈਂ?
ਤਾਂ ਹੀ ਦੇ ਦਿੱਤੀ ਜੀ, ਵੈਸੇ ਤਾਂ ਹੈਗੇ ਆ ਜੀ।
ਹੈਗੇ ਆ।
ਹਾਂਜੀ, ਬੇਟੀ ਪਾਸ ਹੋ ਗਈ ਹੈ ਜੀ, ਫਸਟ ਨੰਬਰ ਪਰ ਆਈ ਹੈ ਜੀ। ਕੁਝ ਬੱਚਿਆਂ ਦੇ ਸਕੂਲ ਸਟਾਰਟ ਹੋਏ ਆ ਜੀ ਅੱਜ ਤੇ। ਉਹਦੀ ਖੁਸ਼ੀ 'ਚ ਹੁਣ ਡਿਨਰ ਕਰਨ ਚੱਲੇ ਆ ਜੀ।
ਅੱਛਾ, ਠੀਕ ਹੈ। ਇੰਨੀ
ਪ੍ਰੋਮਿਸ ਕਰਿਆ ਹੋਇਆ ਤਾ ਜੀ ਜਸ਼ਨ, ਫਿਰ ਵੀ ਲੇਟ ਹੋ ਗਏ 4-5 ਦਿਨ।
ਇਹ ਤਾਂ ਚਲੋ ਕੋਈ ਨਹੀਂ, ਕੰਮ ਤਾਂ ਬਾਈ।
ਹਾਂਜੀ, ਕੰਮ ਕਰਕੇ ਹੀ ਹੋ ਗਿਆ।
ਹੈਂ?
ਕੰਮ ਕਰਕੇ ਹੀ ਹੋ ਗਿਆ ਜੀ।
ਚੱਲ ਕੋਈ ਨਹੀਂ, ਚੱਲਦੇ ਆ ਹੁਣ। ਅੱਜ ਕਰ ਦੇਣੀਆਂ ਸਭ ਦੀਆਂ ਮੁਰਾਦਾਂ ਪੂਰੀਆਂ।
ਹਾਂਜੀ ਹਾਂਜੀ, ਹੁਣ ਬੱਚੇ ਖੁਸ਼ ਚਾਹੀਦੇ ਜੀ।
ਪਰਮ ਪਰਮ ਵੀ ਤਿਆਰ ਹੈ?
ਜੇ ਬੱਚੇ ਖੁਸ਼ ਆ ਤਾਂ ਹੀ ਘਰ 'ਚ ਬਰਕਤ ਆ ਜੀ।
ਹਾਂ, ਪਰਮ
ਪਰਮ ਤਾਂ 3 ਵਜੇ ਦਾ ਰੌਲਾ ਪਾਉਂਦਾ ਜੀ।
ਕਿਆ ਕਹਿੰਦਾ?
ਪਹਿਲੇ ਜਦ ਤੱਕ ਜਾਣ ਨਹੀਂ ਆਉਣਾ ਹੈਗਾ, ਜਦ ਰੈਡੀ ਕਰਤਾ ਹੋਣੀ। ਕਹਿੰਦਾ ਮੰਮਾ ਜੇ ਜਾਣਾ ਹੋਟਲ ਤੇ ਰੋਟੀ ਖਾਣਾ, ਕਹਿੰਦਾ ਛੇਤੀ ਮੇਰੇ ਕੱਪੜੇ ਪਾ ਦਿਓ ਪਹਿਲਾਂ।
ਹਾਂ, ਚੱਲ ਫਿਰ ਦੇਖ ਕਿੱਧਰ ਹੈ ਠਾਲ।
ਹਾਂਜੀ, ਹੁਣ ਤਾਂ ਤਿਆਰ ਕਰਕੇ ਮੈਂ ਉੱਧਰ ਬਿਠਾ ਲਏ ਆ ਜੀ। ਜੇ ਬੈਠੇ ਰਹਿੰਦੇ ਇੱਕ ਜਗ੍ਹਾ ਫਿਰ ਤਾਂ ਭਿੱਜੇ ਰਹਿੰਦੇ ਆ।
ਚੱਲ ਚੱਲ ਚੱਲ। ਉਹ ਲਾਈਟ ਭਜੋਤੀ ਬਾਈ। ਚਲੋ ਚੱਲ ਚੱਲ, ਕਿੱਧਰ ਆ, ਕਿਆ ਕਰਦੇ ਆ ਦੇਖਦੇ। ਮੈਂ ਕਹਿੰਦਾ ਹੇਠਾਂ ਨਹੀਂ, ਅੰਦਰ ਆ। ਚੱਲ ਚਲੋ ਬਾਈ, ਚਲੋ ਚਲੋ।
ਹਾਂ, ਬੱਚਿਆਂ ਨੂੰ ਤਿਆਰ ਕਰਕੇ ਹੀ ਫਿਰ ਰੈਡੀ ਹੋ ਹੁੰਦਾ ਹੈ।
ਕਿੱਧਰ ਕੀ ਹੈਂ?
ਬੱਚਿਆਂ ਨੂੰ ਤਿਆਰ ਕਰਕੇ ਹੀ ਫਿਰ ਰੈਡੀ ਹੋ ਹੁੰਦਾ ਹੈ।
ਅੱਛਾ, ਚੱਲ ਬਈ ਚੱਲ, ਕਿੱਧਰ ਹੈ ਉਹ ਤੇਰੇ?
ਇਹ ਮੈਂ ਲੱਡੂ ਤਾਂ ਨਹੀਂ ਬੈਠੇ ਆ।
ਆ ਦੇਖ ਬਾਈ, ਇੱਧਰ ਚੱਲ ਰਿਹਾ ਕੰਮ। ਚਲ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਬਈ।
ਸਤਿ ਸ਼੍ਰੀ ਅਕਾਲ।
ਹਾਂ ਮੇਰੇ ਪੁੱਤ ਨੇ ਕਿੱਥੇ ਜਾਣਾ ਅੱਜ? ਕਿਆ ਖਾਣ ਕਿੱਕਣਾ ਖਾਣੀ ਹੈ? ਲੈ ਬਈ ਖੜਾ ਹੋ ਕੇ ਦਿਖਾ ਵੀ ਕਹੀ ਜੀ ਤਿਆਰੀ ਹੈ ਤੇਰੀ, ਦਿਖਾਈ ਤਾਂ। ਉਹ ਬਾਈ ਸ਼ਰਟ ਦੇਖੋ, ਆ ਦੇਖੋ। ਲੈ ਬਈ ਦੋਨਾਂ ਭੈਣਾਂ ਭਾਈਆਂ ਦੀ ਲੱਗੀ ਵੀ ਫੋਟੋ, ਪਰ ਹੈ ਜ਼ਿਆਦਾ ਛੋਟੇ ਤੇ ਜੱਦੀ ਫੋਟੋ ਲੱਗੀ ਵੀ ਹੈ। ਕਿਹਦੀ ਫੋਟੋ ਲੱਗੀ ਵੀ ਨਾਲ?
ਦੀਦੀ।
ਦੀਦੀ ਦੀ।
ਦੀਦੀ ਕੀ
ਠੀਕ ਆ, ਠੀਕ ਆ। ਤੇ ਬਾਈ ਇੱਧਰ ਜਸ਼ਨ ਨੂੰ ਵੀ ਮਿਲੋ।
ਮੇਰੇ ਵੱਲੋਂ ਵੀ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੈ ਬਈ ਜਸ਼ਨ ਨੂੰ ਦੋ ਜੀ ਵਧਾਈਆਂ ਸਾਰੇ।
ਹਾਂਜੀ।
ਇਹਨੇ ਲੱਤਾ ਮੈਰਿਟ ਲਿਸਟ ਨੰਬਰ। ਤੇ ਹਾਂ ਬਈ ਜਸ਼ਨ, ਵਾਅਦਾ ਕਰਿਆ ਤਾਂ ਨਾ ਜਾਣ ਦਾ?
ਹਾਂਜੀ।
ਪੱਕਾ ਤਾਂ?
ਹਾਂਜੀ।
ਤੇ ਡਾਵਾਂਡੋਲ ਜੀ ਹੋ ਗਈ ਕਹਿੰਦੀ ਮੰਮਾ ਤੁਸੀਂ ਪ੍ਰੋਮਿਸ ਭੁੱਲ ਗਏ ਹੋਣਾ। ਮੈਂ ਕਿਹੜਾ? ਕਹਿੰਦੀ ਤੁਸੀਂ ਕਿਹਾ ਤਾਂ ਵੀ ਜੇ ਵਧੀਆ ਨੰਬਰਾਂ 'ਚ ਪਾਸ ਹੁੰਦੀ ਵੀ ਸਾਨੂੰ ਦੇ ਕੇ ਜਾਉਂਗੇ ਰੋਟੀ ਖਾਣ ਨੂੰ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਮੈਂ ਨਹੀਂ ਭੁੱਲੇ ਨਹੀਂ, ਬਸ ਪਾਪਾ ਬਿਜ਼ੀ ਆ ਥੋੜੇ ਜਿਹੇ, ਜੇ ਜ਼ਿਆਦਾ ਟਾਈਮ ਜਿਹਾ ਲੱਗਿਆ ਫਿਰ ਚੱਲੂੰਗੀ।
ਹਾਂ ਅੱਛਾ, ਨਹੀਂ ਮੈਂ ਕਹਿੰਦਾ ਹੁਣ ਵੀ ਦੇਖ ਲੈ ਜਸ਼ਨ, ਬਰਗਰ ਲਿਆ ਕੇ ਸਾਰ ਤੈਨੂੰ।
ਨਹੀਂ, ਨਹੀਂ ਜਾਣਾ।
ਬਹੁਤ ਵਧੀਆ ਨੰਬਰਾਂ 'ਚ ਪਾਸ ਹੋ ਗਿਆ ਜੇ ਆਪਣਾ ਮਜ਼ਾਕ ਕਰੀ ਜਾਂਦਾ ਕਿਸੇ ਕਹਿੰਦਾ ਕਿਸੇ ਹੋਰ ਦਾ ਰਿਪੋਰਟ ਕਾਰਡ ਚੱਕ ਲਿਆਈਏ ਤਾਂ ਲੜਾਈ ਚੱਲੀ ਜਾਂਦੀ ਦੋਵਾਂ ਦੀ, ਹਾਸੀ ਮਜ਼ਾਕ।
ਅੱਛਾ ਅੱਛਾ ਠੀਕ ਆ। ਆ ਪੰਮੂ ਬਾਈ ਨਵੇਂ ਸਕੂਲ ਚ ਚਲ ਗਿਆ। ਪੰਮੂ ਠੀਕ ਆ ਨਵਾਂ ਸਕੂਲ
ਜੀ।
ਓਕੇ।
ਬੈਨ ਵਾਲਾ?
ਜੀ।
ਓਕੇ ਆ।
ਹਾਂਜੀ।
ਲੈ ਬਈ ਕੱਲ ਤੇ ਪਰ
ਮਜ਼ਾਕ ਕਰਦਾ ਤਾਂ ਕਹਿੰਦਾ ਮੰਮਾ ਜਦ ਮੈਂ ਲੰਘੂਗੀ, ਕਹਿੰਦਾ ਫਿਰ ਉੱਠੂੰਗਾ ਮੈਂ, ਫਿਰ ਪਿੱਛੇ ਤੇ ਇੱਤਾ ਕਰੂੰਗਾ ਘਰ ਰਹਿ ਕੇ।
ਅੱਛਾ ਠੀਕ ਆ। ਲੈ ਬਈ ਜਸ਼ਨ ਨਵਾਂ ਸਕੂਲ ਵਧੀਆ ਰਿਹਾ?
ਹਾਂਜੀ।
ਜਸ਼ਨ ਵੀ ਬਾਈ ਨਵੇਂ ਸਕੂਲ ਚ ਚਲੇ ਗਈ। ਤੇ ਹੋਰ ਉਹ ਤੇਰਾ ਜਸ਼ਨ ਬਾਬੇ ਨੂੰ ਕਿਹਾ ਵਾ?
ਹਾਂਜੀ, ਕਿਹਾ ਵਾ ਤਾਂ ਸੀ।
ਕਿਆ ਕਿਹਾ ਤਾ ਬਾਬੇ ਨੂੰ?
ਵੀ ਬਾਬਾ ਜੀ, ਆਪਾਂ ਨੇ ਸ਼ਾਮ ਨੂੰ ਹੋਟਲ 'ਚ ਜਾਣਾ ਹੈ।
ਕਾਹਤੇ ਜਾਣਾ ਹੈ, ਕਿਆ ਦੱਸਿਆ ਤਾ?
ਵੀ ਮੈਂ ਨੰਬਰ ਵਧੀਆ ਨੰਬਰਾਂ ਨਾਲ ਪਾਸ ਹੋ।
ਆਇਸ਼ਾ ਦੇਖਾ ਇੱਧਰ ਬਾਈ ਆ ਬਗਿਆੜ ਬਿੱਲਾ ਆਇਸ਼ਾ। ਚਲੋ ਬਾਈ ਬਾਬੇ ਕੋਲ ਨੂੰ ਵੀ ਚੱਲਦੇ ਆ ਲੈ ਕੇ। ਹਲੋ ਲੋ ਬਾਈ ਮਿਲੋ ਪਾਪਾ ਜੀ ਨੂੰ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੇਜ ਤੇ। ਅੱਛਾ ਮੋਬਾਈਲ ਦੇਖਦੇ ਤੇ ਹੈਂ।
ਮੋਬਾਈਲ ਦੇ ਦਿੱਤਾ।
ਦੱਸ ਗਈ ਤੀ ਬਿੱਲੀ, ਦੇ ਗਈ ਤੀ ਸੁਨੇਹਾ।
ਬਿੱਲੀ ਦੇ ਗਈ ਤੇ ਸੁਨੇਹਾ।
ਠੀਕ ਆ ਬਾਈ, ਬਿੱਲੀ ਪਾਸ ਹੋਈ ਹੈ ਜੀ, ਪੂਰੀ ਫਸਟ ਆਈ ਹੈ।
ਠੀਕ ਹੈ।
ਆਹ ਲੈ ਇੱਕ ਆ ਬੱਲਾ ਵੀ ਬੜਾ ਸਕੂਲ ਬਦਲਿਆ ਅੱਜ।
ਅੱਛਾ, ਕਿੱਥੇ ਜਾ ਕੇ ਆਇਆ?
ਹਾਂ
ਕਿੱਥੇ ਜਾਣਾ ਤਾਂ ਹੁਣ?
ਕੱਲ੍ਹ ਬੈਂਚ ਜਾਣਾ ਕਹਿੰਦਾ ਦਾਦੇ ਬਾਬੇ ਨੂੰ ਕਿ ਬਾਬਾ ਜੀ ਬੈਂਚ।
ਬਾਅਦ।
ਹਾਂ ਠੀਕ ਨੀ। ਚਲੋ ਜੀ ਫਿਰ ਚੱਲੀਏ।
ਚਲੋ।
ਲੋ ਬਾਈ ਉਧਰ ਅਮਨ ਨੂੰ ਵੀ ਮਿਲਾਉਂਦੇ ਆ ਤੁਹਾਨੂੰ। ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂ ਬਈ ਉਹ ਦੇਖੀ ਬੰਦਾ ਚਲੇ ਗਿਆ, ਕਿਆ ਕਰੇ ਨਾ ਖਰਾਬੀ ਹੈ।
ਪਤਾ ਗਾੜੀ ਹਾਂ ਗੱਡੀ ਸਟਾਰਟ ਕਰੀ, ਮੈਂ ਕਿਹਾ ਗਰਮ ਜੀ ਹੋ ਜਾਊਗੀ।
ਗਾੜੀ ਹਿੰਦੀ ਬੋਲਦਾ ਹੈ। ਮੈਂ ਉਹ ਪੁੱਛ ਲੈ ਇਹਨੂੰ, ਨਹੀਂ ਕਿ ਮੋਟਰਸਾਈਕਲ 'ਤੇ ਚੱਲੀਏ, ਪੁੱਛ ਲੈ।
ਮੋਟਰਸਾਈਕਲ ਤੇ ਚੱਲੀਏ?
ਹਾਂ ਚੱਲੀਏ ਮੋਟਰਸਾਈਕਲ 'ਤੇ? ਨਹੀਂ ਮੈਂ ਕਹਿੰਦਾ ਟਰੈਕਟਰ ਕੱਢ ਕੇ ਅੱਗੇ ਕਰ ਲੈ।
ਸਾਈਕਲ ਨਹੀਂ ਨਹੀਂ, ਟਰੈਕਟਰ ਉੱਥੇ ਹੀ ਰਹਿਣ ਲਾ ਲੈਣਾ।
ਹੈਂ
ਗੱਡੀਆਂ ਕਰਕੇ ਚੱਲ।
ਚਾ ਫਿਰ ਕਰਕੇ ਗੱਡੀ ਮੰਡੀਏ, ਟਰੈਕਟਰ ਕਰ ਉੱਧਰ ਨੂੰ। ਲੋ ਬਾਈ, ਇਹ ਵੀ ਇੱਕ ਥੋੜ੍ਹਾ ਜਿਹਾ ਕੰਮ ਹੋਇਆ ਵੀ ਗੱਡੀ ਕੱਢਣੀ ਆ ਤਾਂ ਟਰੈਕਟਰ ਇੱਕ ਗੱਲਾਂ ਸਟਾਰਟ ਕਰਨਾ ਪਏ ਕਰਨਾ। ਤੇ ਬਾਕੀ ਵਾਹ ਪੰਮੂ ਬਾਈ ਕਿਆ ਕਹਿੰਦਾ ਤੂੰ ਸਵੇਰ ਦਾ?
ਪਰਮ ਟਰੈਕਟਰ ਪਰ ਨਹੀਂ ਜਾਣਾ। ਸਵੇਰ ਦਾ ਕਹਿੰਦਾ ਨਵੇਂ ਟਰੈਕਟਰ 'ਤੇ ਜਾਣਾ ਕਹਿੰਦਾ।
ਉਹ ਦੱਸ ਦੇ ਜਾਣਾ ਟਰੈਕਟਰ ਪਰ। ਲੋ ਬਾਈ, ਪਾਪਾ ਜੀ ਵੀ ਨਿਕਲ ਗਏ ਆਪਣਾ ਬਾਈ ਲੈ ਕੇ ਉਹ
ਉਹ ਦੇਖੀ ਆ ਦੇ ਇੱਧਰ।
ਚਾਬੀ। ਲਿਆਓ ਜੀ ਚਾਬੀ, ਕਰ ਲਿਓ ਸਟਾਰਟ ਮਾੜਾ ਜਿਹਾ।
ਗਿਆ ਤਾਂ ਬਾਈ ਦੇ ਪਛਾਣ ਨਹੀਂ ਆਉਣਾ ਜਾਂਦਾ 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 ਪਛਾਣ ਨਹੀਂ ਆਉਣਾ, ਦੇਖ ਲਓ ਵਾਈਟ ਕੱਪੜੇ।
ਹਾਂ ਹੈਂ, ਗਿਰ ਗਿਆ ਤਾਂ ਹੈਂ। ਲੋ ਬਾਈ, ਉੱਧਰ ਪਾਪਾ ਜੀ ਬਹਿ ਗਏ ਟਰੈਕਟਰ ਪਰ।
ਹੁਣ ਨਾ ਪੁੱਤ ਗਿਰੀ ਚਿੱਟੇ ਕੱਪੜੇ ਤੇ।
ਤੇ ਇੱਧਰ ਆ ਜਾ ਪੁੱਤ, ਇੱਧਰ ਉੱਧਰ ਆਵਾਂ ਨਾ ਇੱਕ ਨਾ ਥੋੜ੍ਹਾ ਜਿਹਾ ਬਸ ਵੀ ਇੱਕ ਚੀਜ਼ ਅੱਗੇ ਕਰੀ। ਚੱਲ ਲੈ ਬਈ, ਸਾਰੇ ਇੱਧਰ ਖੜੇ ਆ, ਪੰਮੂ ਨੱਚਣ ਲੱਗਿਆ ਵਾ ਇਕੱਲਾ ਹੀ, ਇਕੱਲਾ ਹੀ ਗਿੱਧਾ ਪਾਉਂਦਾ ਹੈਂ। ਦੇਖੋ ਬਾਈ, ਸਿਆਣੇ ਬੰਦੇ ਦੀ ਇੱਕ ਸਿਫਤ, ਅੱਧਾ ਮਿੰਟ ਟਰੈਕਟਰ 'ਚ ਸਟਾਰਟ ਖੜਨ ਦਾ ਦਿੱਤਾ ਪਾਪਾ ਜੀ ਨੇ ਵੀ ਉਹ ਤੋਂ ਬਾਅਦ ਤੋਰਿਆ। ਇਹ ਹੁਣ ਤੋਰੂੰਗਾ ਮੈਨੂੰ ਲੱਗਦੀ। ਉੱਧਰ ਅਮਨ ਵੀ ਖੜਾ ਦੇਖਦਾ, ਤੇ ਹਾਲੇ ਵੀ ਤੋਰਿਆ ਨਹੀਂ। ਹਾਂ ਪੰਮੂ, ਕਿਹਦਾ ਟਰੈਕਟਰ ਆ ਉਹ?
ਮੇਰਾ।
ਤੇਰਾ? ਅੱਛਾ, ਲੋ ਬਾਈ, ਇਹ ਪੰਮੂ ਦਾ ਟਰੈਕਟਰ ਹੈ ਕਹਿੰਦਾ। ਠੀਕ ਨੇ, ਚਲੋ ਆ ਗਿਆ, ਆ ਗਿਆ ਬਾਈ ਝੋਟਾ ਅੰਦਰ ਨੂੰ। ਹੋ ਜੀ ਪੁੱਤ ਲਾਗ ਪਰ। ਲੋ ਬਾਈ, ਬਾਪੂ ਬੈਠਾ ਪਰ। ਆ ਦੇਖੋ, ਚਲੋ ਬਸ ਖੜਾ ਰਹਿਣ ਦੇਵਾਂਗੇ ਨਾ। ਚਲੋ ਚਲੋ ਬਈ ਜਸ਼ਨ, ਬੈਠੋ ਪੁੱਤ। ਲਾ ਬਈ, ਬੰਦੇ ਬੈਠ ਗਏ।
ਆਰਾਮ ਨਾਲ, ਰੁਕ ਜਾ।
ਲਾ ਬਈ, ਬੈਠਣ ਲੱਗੇ ਬੰਦੇ। ਚਲੋ ਆਪਾਂ ਖੋਲਦੇ ਆ ਗੇਟ ਬਾਈ। ਹਲੋ ਚਲੋ, ਉਧਰ ਪਾਪਾ ਜੀ ਹਲੇ ਟਰੈਕਟਰ ਕੰਨੀ ਕੇ ਇੱਧਰ ਨੂੰ ਆ ਰਹੇ ਆ। ਚਲੋ, ਉਹ ਲੋ ਬੰਦੇ ਬਹਿ ਗਏ ਵਿੱਚ। ਬੈਠੋ ਜੀ ਬੈਠੋ, ਮੈਂ ਦਰਵਾਜ਼ਾ ਲਾਉਂਦਾ ਫਿਰ। ਅੰਮੂ ਬਾਬੇ ਕੋਲ ਚੱਲ ਜਾ ਪੁੱਤ ਚਾਹੇ।
ਤੁਮ ਅੱਗੇ ਆ ਕੇ ਆਰਾਮ ਨਾਲ, ਆਰਾਮ ਨਾਲ।
ਹਾਂ ਚੱਲ ਬਾਈ, ਇਹ ਉਹ ਲੋ ਦਰਵਾਜ਼ਾ ਦੁਬਾਰਾ ਅੜ ਗਿਆ। ਉਹ ਬਹਿ ਗਿਆ ਬੰਦਾ ਮੂਹਰੇ ਬਾਈ। ਠੀਕ ਨੇ। ਇਹ ਆ ਲਓ, ਇਹ ਦਰਵਾਜ਼ਾ ਥੋੜ੍ਹਾ ਜਿਹਾ ਮਿਸਤਰੀ ਨੇ ਐਸਾ ਸੈਂਟਰ ਲੋਕ ਲਾਇਆ ਤਾਂ ਖੁੱਲ੍ਹ ਜਾਂਦਾ ਦੁਬਾਰਾ। ਚਲੋ ਉਹ ਇੱਕ ਉਹ ਗੱਡੀ ਆ ਗਈ ਬਾਈ ਮੂਹਰੇ। ਚਾਰ ਚਲੋ ਇੱਧਰ ਆਪਣਾ ਬਾਈ ਹੁਣ ਸਾਰਾ ਕਹਿ ਜਾਣਾ ਆਪਾਂ ਦੁਕਾਨ ਦੇ ਵਿੱਚ। ਇੱਧਰ ਸਾਹਮਣੇ ਦੇਖੋਗੇ ਤੇ ਲਾ ਦਈਏ ਗੇਟ। ਚਲੋ ਮਿਲਦੇ ਜੀ ਸਿਰੇ ਜਾ ਕੇ। ਲੈ ਬਈ ਚੱਲ ਪਏ।
ਗਾਣੇ ਗਾਣਾ ਗਾਣੇ।
ਕਿਆ
ਲੈ ਗਾਣੇ ਹੀ ਲਾਈਦੇ ਹੁੰਦੇ,
ਕਹਿੰਦਾ ਬਾਈ ਗਾਣਾ ਬਾਬਾ ਨਾਲ ਪਤਾ ਗਾਣਾ ਹੀ ਲਾਉਣੇ ਹੈਂ।
ਲਾਉਣੇ ਆ।
ਲੋ ਬਾਈ ਗਏ ਪਹੁੰਚ ਤੇ ਇੱਧਰ ਬਾਈ ਸੌਂਗ ਲੱਗਿਆ ਵਾ ਮਿੱਠਾ ਮਿੱਠਾ। ਇੱਧਰ ਉਤਰ ਗਏ ਸਾਰੇ ਤੇ ਪਰਮ ਵੀ ਲੱਗਿਆ ਉਤਰਨ। ਆਹ ਦੇਖੋ ਬਾਈ ਮਿੱਠਾ ਮਿੱਠਾ ਸੌਂਗ। ਹਾਂ ਤੇ ਆ ਲਓ ਹੈਰੀਟੇਜ ਹਵੇਲੀ ਰੂਪਨਗਰ KFC। ਹਾਂ ਬਾਈ ਜਸ਼ਨ ਲੈ ਬਾਈ ਹੈਂ। ਹਾਂ ਗਾਣੇ ਚੱਲਦੇ ਮਿੱਠੇ ਮਿੱਠੇ ਸੌਂਗ। ਲੈ ਬਾਈ ਹੈਂ ਪਰਮ ਬਾਈ, ਪਰਮ ਤਾਂ ਰਸਤੇ ਦਾ ਪੱਕਾ ਏ।
ਪਰਮ ਤਾਂ ਹੀ ਉੱਧਰ ਨੂੰ ਜਾਂਦਾ ਜੀ।
ਪਰਮ ਨੇ ਟ੍ਰੇਨ ਵੀ ਦੇਖਣੀ ਹੋਣੀ ਹੈ ਹਨਾ?
ਦੇਖ ਕੇ ਜਾਊਂਗੇ ਹੁਣ ਜਾਂ ਹੁਣ ਆਇਆ ਦੇਖ ਕੇ ਜਾਊਂਗੇ ਜੀ।
ਹੈਂ ਟ੍ਰੇਨ ਦੇਖ ਕੇ ਜਾਊ,
ਹਾਂ ਹਾਂ ਤੇ
ਕੱਲਾ ਹੀ ਜਾਂਦਾ ਹੈ। ਬਾਬਾ ਜੀ ਦੀ ਉਂਗਲੀ ਫੜ ਲੈ, ਭੇਜਤੀ ਹੈ ਬਾਈ ਹਨਾ, ਭੇਜਤੀ ਹੈ ਬਾਈ। ਚਲੋ ਬਾਈ ਮੌਸਮ ਠੰਡਾ ਠੰਡਾ ਹੋ ਰਿਹਾ ਹੈ ਵੀ, ਮੌਸਮ ਠੰਡਾ ਹੈ ਨਾ।
ਹਾਂਜੀ ਹਾਂ। ਹਾਂਜੀ
ਲੈ ਬਾਈ ਆਹ ਬਾਈ ਸੌਂਗ ਹੈ ਜਿਹੜਾ, ਸੌਂਗ ਕਿੰਨਾ ਵਧੀਆ ਲੱਗਿਆ ਵਾ ਹਨਾ।
ਹਾਂਜੀ।
ਹੈਂ ਜਸ਼ਨ ਤਾਂ ਨੱਚਣ ਨੂੰ ਹੀ ਕਰਦੀ ਆ ਮੈਨੂੰ ਲੱਗਦੀ। ਆਹ ਦੇਖੋ ਬਾਈ ਉਹ ਬੰਦੇ ਇਹੋ ਜਿਹੇ ਚਾਹੀਦੇ ਬਾਈ ਜਿਹੜੇ ਹੁਣ ਖੁੱਲੇ ਡੁੱਲੇ ਮੂਹਰੇ ਹੋ ਕੇ ਚੱਲੇ ਪੰਮੂ ਵਰਗੇ। ਆਹੋ ਬਹੁਤ ਵਧੀਆ ਲੁਕਿੰਗ ਆ ਬਾਈ। ਪੱਖੇ ਚੱਲ ਪਏ, ਗਰਮੀ ਆ ਪੂਰੀ। ਇਹ ਟ੍ਰੇਨ ਦੇਖੀ ਨਹੀਂ ਉਹਨੇ, ਉਹ ਲੰਘ ਗਿਆ ਲੰਘ ਗਿਆ। ਉਹ ਖੜੀ ਬਾਈ ਟ੍ਰੇਨ, ਨਹੀਂ ਤਾਂ ਉਹਨੇ ਦੱਸ ਦੇਣਾ ਤਾਂ। ਹੈਂ
ਟਾਈਮ ਦੇ ਦੋ ਕਿਤੇ ਕਿਤੇ ਲੱਗੇ ਹੋਏ ਜੀ।
ਹਾਂ ਆਹ ਦੇਖ ਲਿਆ, ਆ ਗਿਆ ਤਾਂ ਮੁੜਿਆ ਇਹ ਤਾਂ। ਹੈਂ ਲਓ ਬਾਈ ਐਂਟਰੀ ਅੰਦਰ ਬਹੁਤ ਵਧੀਆ ਤੌਰ ਨਾਲ। ਲੋ ਬੰਦੇ ਖੜੇ। ਲੋ ਚਲੋ ਵੀ ਚਲੋ ਜਿੱਧਰ ਜਾਣਾ। ਇਹ ਦੇਖੋ ਬਾਈ ਪਾਣੀ ਆ ਲਓ। ਪਰੇ ਪੰਮੂ ਨੇ ਫੋਟੋ ਖਿਚਾਉਣੀ ਬਾਈ।
ਲਓ ਜੀ, ਲਓ ਭਾਈ, ਉਹ ਬਹਿ ਗਿਆ ਬੰਦਾ ਪਹਿਲਾਂ। ਹੈਂ, ਲੈ ਬਈ, ਉਰੇ ਵੀ ਮਿੱਠਾ ਮਿੱਠਾ ਸੌਂਗ ਉਹੀ। ਵਾਹ ਤੇਰੇ, ਬਹਿ ਗਿਆ ਬੰਦਾ। ਹੈਂ, ਹਾਂ ਬਈ, ਆ ਬਈ ਉਧਰ ਚੱਕ ਲਈ ਲਿਸਟ ਜਸ਼ਨ ਨੇ, ਦੇਖੋ ਕਿਆ ਕਰਦੀ ਹੈ। ਲੈ ਬਈ ਪਾਣੀ ਆ ਗਿਆ। ਹਾਂ ਬਈ ਬੰਮੂ, ਇਹਨੂੰ ਵੀ ਪੁੱਛ ਲੈਂਦਾ ਕਿਆ ਖਾਣਾ, ਕਿਆ ਖਾਣਾ?
ਰੋਟੀ ਚੌਲ।
ਅੱਛਾ ਰੋਟੀ ਚੌਲ ਕਹਿੰਦਾ, ਇਹ ਤਾਂ ਚੌਲ ਤਾਂ ਘਰ ਵੀ ਖਾਂਦਾ ਏ, ਹੋਰ ਵਧੀਆ ਦੀ ਆਈਟਮ ਦੇਖ ਲੈ।
ਇਹਦੇ ਪਰ ਲਿਖ ਕੇ ਜਿਹੜਾ ਪਰ ਲਿਖਿਆ
ਹੋ ਚਾਚੇ ਨੂੰ ਦਿਖਾ,
ਦਾਲ।
ਦੱਸ। ਲੈ ਬਈ ਕਿਆ ਕਹਿੰਦਾ, ਦਾਲ? ਦਾਲ ਵੀ ਘਰ ਖਾਂਦੇ ਆ, ਛੱਡ ਦੇ।
ਹਾਂ, ਖਾਣੀ ਹੈ ਦਾਲ।
ਖਾਣੀ ਖਾਣੀ ਹੈ?
ਪੀਰੀ।
ਟਮਾਟਰ ਪਨੀਰ ਖਾਣਾ ਕਿ ਪਨੀਰ ਖਾਣਾ?
ਆ ਲੈ ਕੇ ਤਾਂ ਕੜੀ,
ਪੜ੍ਹ ਕੇ ਸੁਣਾਉਂਦਾ ਜੀ।
ਪਨੀਰ ਖਾਣਾ ਕਿ
ਕੜੀ ਵੀ ਘਰ ਖਾਂਦੇ ਪੰਮੂ ਦੀ। ਬਾਈ ਸਾਰੀਆਂ ਡਿਮਾਂਡਾਂ ਫੇਲ ਹੈ। ਉਹ ਉੱਧਰ ਉਲਝੀ ਵੀ ਹੈ। ਠੀਕ ਨੀ? ਚਲੋ ਬਾਈ ਆਹ ਆ ਗਈ ਲਿਸਟ, ਤੇ ਬਾਕੀ ਜਸ਼ਨ ਦੀ ਫਰਮਾਇਸ਼ ਪੂਰੀ ਕਰੀ ਜਾਊਗੀ ਅੱਜ। ਪੜਨ ਦੋ, ਚੱਲਣ ਦੋ ਬਾਈ। ਇੱਧਰ ਸਾਰੇ ਹੀ ਆਏ ਵੇ ਆ, ਲੱਗੇ ਵੇ ਆ। ਹੈਂ, ਮੰਗਾਓ ਬਈ। ਬਾਬਾ ਵੀ ਇੱਧਰ ਬਹਿ ਗਿਆ, ਬਾਬੇ ਨੂੰ ਵੀ ਪੁੱਛ ਲੈ ਕਿਆ ਖਾਣਾ ਹੈਂ। ਬਾਈ ਇਹ ਤਾਂ ਜਿਹੜੀਆਂ ਘਰ ਸਬਜ਼ੀਆਂ ਖਾਂਦਾ ਉਹਨਾਂ ਦਾ ਹੀ ਨਾਂ ਲਈ ਜਾਂਦਾ। ਠੀਕ ਨੀ? ਚਲੋ ਦੇਖਦੇ ਆ ਕਿਆ ਮੰਗਾਉਂਦੀ ਜਸ਼ਨ। ਲਓ ਬਾਈ ਭਾਂਡੇ ਆ ਚੁੱਕੇ ਆ। ਉਹ ਬੰਦਾ ਸਾਡਾ ਜ਼ਿਆਦਾ ਉਤਾਵਲਾ ਤਾ ਵੀ ਉਹ ਕਹਿੰਦਾ ਮੈਂ ਪਿੱਛੇ ਨਾ ਰਹਿ ਜਾਵਾਂ ਬਾਕੀ, ਤੇ ਕਹਿੰਦੇ ਵੀ ਚਾਹੇ ਰਹਿ ਜਾਵੇ। ਆਹ ਦੇਖ ਲਓ।
ਗਲਾਸ ਕਹਿੰਦਾ ਸੋਨੇ ਦਾ ਏ, ਗਲਾਸ ਕਹਿੰਦਾ ਸੋਨੇ ਦਾ ਏ।
ਹੈਂ, ਸੋਨੇ ਦਾ ਗਲਾਸ।
ਸੋਨੇ ਦਾ ਨਹੀਂ, ਪਿੱਤਲ ਦਾ।
ਹਾਂ ਦੇਖ ਲਓ ਬਾਈ, ਇਹਨੇ ਰੌਣਕ ਲਾਈ ਪਈ ਹੈ ਬੰਦੇ ਨੇ ਇਕੱਲੇ ਨਹੀਂ। ਠੀਕ ਨੀ? ਆਹ ਫੜੋ ਬਈ ਆਪਣਾ ਆਪਣਾ ਥਾਲ। ਆਹ ਦੇਖੋ ਬਾਈ, ਇਹ ਬੰਦਾ ਕੰਮ ਆ ਸਾਡਾ। ਹਾਂ ਬਈ ਜਸ਼ਨ, ਕਰਤਾ ਆਰਡਰ? ਹੈਂ, ਠੀਕ ਆ। ਉਹ ਬਾਈ ਚਾਚੇ ਨਾਲੇ ਆਪਣੇ ਨਾਲ ਆੜੀ ਆ ਉਹਦੀ, ਉੱਧਰ ਹੀ ਰਹਿੰਦਾ ਉਹ ਉਹਦੇ।
ਸਲਾਹ ਮਸ਼ਵਰਾ ਕਰਦੇ ਦੋਏ, ਸਲਾਹ ਮਸ਼ਵਰਾ ਕਰਦੇ ਜੀ ਦੋਏ।
ਹਾਂ ਤੇ ਇੱਥੇ ਚੁੰਨੀ ਨਹੀਂ ਸਾਹ ਬੰਦੀ ਮੈਨੂੰ ਲੱਗਦੀ। ਹੈਂ,
ਹਾਂਜੀ, ਨਾ ਸਾਂਭੀ ਹੋਈ ਹੋ ਜੀ ਫੁਲਕਾਰੀ ਭਾਰੀ ਆ।
ਹਾਂ ਆਏ ਖਾਣਾ ਹੈ।
ਦੀਦੀ ਦੇ ਫੋਨ ਨੂੰ ਵੀ ਇਹ ਵਾਲਾ ਆਈ ਵੀ ਤੀ ਬੁਆ ਦੀ ਉਹਨਾਂ ਦੀ ਬੱਚਿਆਂ ਦੀ।
ਅੱਛਾ, ਦਿਖਾਈ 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 ਬੂਆ ਇੱਧਰ। ਓ ਬਾਈ ਸਾਡੀ ਭੈਣ,
ਚਾਅ ਬਹੁਤ ਹੈ ਜੀ, ਕਹਿੰਦੀ ਭਤੀਜੀ ਬਹੁਤ ਵਧੀਆ ਨੰਬਰਾਂ 'ਚ ਪਾਸ ਹੋਈ ਆ।
ਬਾਏ ਬਾਏ। ਆਹ ਦੇਖੋ ਹੈਂ।
ਚਾਅ ਕਰਦੀ ਹੈ ਜੀ ਭਤੀਜੀ ਦਾ, ਕਹਿੰਦੀ ਵਧੀਆ ਨੰਬਰਾਂ 'ਚ ਪਾਸ ਹੋਈ ਹੈ।
ਅੱਛਾ ਲਓ ਬਾਈ, ਭੈਣ ਨੇ ਕਰੀ ਵੀਡੀਓ ਕਾਲ, ਉਹ ਵੀ ਚੱਲ ਰਿਹਾ ਵਿੱਚੇ ਵਿੱਚ। ਸਾਰੇ ਇੱਕ ਨਾਲ ਹੀ ਰਲ ਮਿਲ ਕੇ। ਆ ਲਓ ਬਾਈ ਸਲਾਦ ਵਾਲੇ। ਇਹ ਹਾਂ ਸਿਆਣੇ ਆ ਬਾਈ ਨਿਆਣੇ ਸਾਡੇ ਸਾਰੇ। ਬਚਾ ਲਓ ਸਮਾਨ ਜੇ ਬਚਦਾ। ਚੱਲ ਪੰਮੂ ਨੂੰ ਦੇ ਦੇ, ਉਹ ਬਾਬੇ ਨੂੰ ਵੀ ਦੇ ਦੇ ਕੋਈ ਕੌਲੀ। ਹੈਂ ਠੀਕ ਨੀ? ਉਹ ਅਚਾਰ ਲੈਣਾ ਨਹੀਂ ਬਾਈ ਬਾਬੇ ਨੇ ਸਾਡੇ ਨੇ। ਇਹ ਬਾਈ ਕਾਨੂੰਨ ਦੇ ਬਹੁਤ ਪੱਕੇ ਆ, ਇਹਨਾਂ ਨੇ ਰੋਟੀ ਘਰ ਖਾ ਵੀ ਲਈ ਤੀ ਸਾਜਰੇ, ਪਰ ਆਉਣਾ ਇਕੱਠਿਆਂ ਨੇ। ਆ ਲੈ ਠੀਕ ਨੀ? ਤੇ ਚਲੋ ਬਾਕੀ ਆਰਡਰ ਹੋਇਆ ਵਾ, ਖਾਣਾ ਆ ਜਾਣਾ। ਲੋ ਬਾਈ ਪਹੁੰਚ ਗਿਆ ਖਾਣਾ। ਇੱਧਰ ਬੰਦਾ ਕਹਿੰਦਾ ਜੀ ਪਿੱਛੇ ਨਾ ਰਹਿ ਜਾਵੇ। ਪਾਪਾ ਜੀ ਨੇ ਤਾਂ ਬਾਈ ਲੱਸੀ ਉਹ ਲੱਤੀ ਆਪਣੀ, ਇਹ ਸ਼ੌਕੀਨ ਹੈ। ਠੀਕ ਨੀ? ਤੇ ਚਲੋ ਚੱਲੀ ਜਾਣਾ ਕੰਮ। ਹਾਂ ਬਈ ਪਰਮ, ਹੋ ਚੱਲ ਕਹਿੰਦਾ ਠੀਕ ਆ, ਓਕੇ ਆ। ਆਹ ਦੇ ਪਹਿਲਾਂ ਹੀ ਦਹੀਂ ਇੱਥੇ ਗੇਰ ਲਿਆ ਦੇ ਹੌਲੀ। ਹਾਂ ਠੀਕ ਨੀ? ਚਲੋ ਬਾਈ ਵਰਤਾਵਿਆਂ ਨੇ ਵਰਤਾ ਵੀ ਦਿੱਤਾ, ਖਾਣ ਵਾਲਾ ਖਾਣ ਵੀ ਲੱਗ ਗਿਆ, ਖੜ ਕੇ ਖਾਂਦਾ ਬਾਈ, ਬਹਿ ਕੇ ਤਾਂ ਕੰਮ ਚੱਲ। ਉਹ ਤੁਹਾਡੀ ਦਹੀਂ 'ਚ ਨਿੰਬੂ ਨਿਚੋੜਨ ਲੱਗਿਆ ਵਾ ਬਾਈ। ਉਹਦੇ ਉਹ ਦਹੀਂ 'ਚ ਥੋੜ੍ਹਾ ਨਿਚੋੜੀ ਦਾ ਤਾਂ ਸਲਾਦ ਭਰਿਆ।
ਇਹ ਆਇਓ ਕਰੀਦਾ ਹੁੰਦਾ।
ਠੀਕ ਨੀ? ਚਲੋ ਬਾਈ ਚੱਲਦੇ ਆ। ਉਹ ਦਹੀਂ 'ਚ ਨਹੀਂ ਨਿਚੋੜੀ ਦਾ ਪੁੱਤ, ਠੀਕ ਨੀ? ਲਓ ਬਾਈ ਪਾਪੇ ਨੇ ਤਾਂ ਖਾਣੀ ਆ ਤਰਸਾ ਤਰਸਾ ਕੇ ਰੋਟੀ, ਇੱਕ ਰੋਟੀ ਖਾਣੀ ਆ ਹੌਲੀ ਹੌਲੀ। ਹੈਂ ਚੱਲ ਹੌਲੀ ਹੌਲੀ ਖਾ ਲੈ ਪੁੱਤ। ਹਾਂ ਠੀਕ ਆ। ਉਧਰ ਬਾਈ ਜਸ਼ਨ ਵੀ। ਹਾਂ ਬਾਈ ਠੀਕ ਆ ਪੁੱਤ, ਓਕੇ ਆ। ਘਾਟ ਤਾਂ ਨਹੀਂ ਕਿਸੇ ਚੀਜ਼ ਦੀ, ਦੱਸ ਦੇ। ਠੀਕ ਨੀ? ਲਓ ਬਾਈ ਇੱਧਰ ਵੀਰ ਵੀ ਆ ਗਿਆ। ਸਤਿ ਸ਼੍ਰੀ ਅਕਾਲ। ਪਰਮ ਦਾ ਮਾਮਾ ਬਾਈ, ਉਰੀ ਡਿਊਟੀ ਆ। ਓ ਬਾਈ ਉਧਰ ਦੇਖ ਤਾਂ ਭਾਣਜਾ ਦੇਖ ਲਾ ਤੇਰਾ ਰੋਟੀ ਨੂੰ ਲੱਗ ਗਿਆ ਹੈਂ। ਲਓ ਬਾਈ ਵੀਰ ਨੂੰ ਫੋਨ ਕਰਿਆ ਤਾਂ ਭੁਲੇਖਾ ਪੈ ਗਿਆ ਤਾਂ। ਛਕ ਲਓ ਪ੍ਰਸ਼ਾਦਾ। ਹੈਂ ਅੱਛਾ ਠੀਕ ਆ। ਮਿਲ ਲੈ ਵੀਰ ਆ ਗਿਆ ਇੱਧਰ। ਇੱਧਰ ਦਿਮਾਗ 'ਚ ਨਹੀਂ ਆਇਆ ਇਹਦੇ।
ਲੋ ਬਾਈ।
ਜਸ਼ਨ ਪਾਸ ਹੋ ਗਈ ਫਿਰ।
ਹਾਂ ਸੁਣੇ ਲੈ ਬਈ, ਹਾਂ ਨੰਬਰ ਵਧੀਆ ਲੈ ਗਈ, ਠੀਕ ਨੇ।
ਨੰਬਰ ਵਧੀਆ ਆ ਗਏ ਨਾ। ਆ ਇੱਧਰ ਰਸਤਾ ਬੰਦ ਕਰਿਆ ਪਰ ਇੱਧਰ ਘੁਮਾਈ ਹੋਣੀ
ਹਾਂ ਇੱਧਰ ਉੱਪਰ ਨੂੰ ਘੁਮਾਈ ਤੀ। ਚਲੋ ਬਾਈ ਛਕਦੇ ਆ ਪ੍ਰਸ਼ਾਦਾ। ਵੀਰ ਕਹਿੰਦਾ ਮੈਂ ਤਾਂ ਛਕਣਾ ਨਹੀਂ ਹੈਗਾ, ਛਕ ਲੈ।
9:30 10 ਵਜੇ।
ਅੱਛਾ 9:30 10 ਵਜੇ। ਲੋ ਬਾਈ ਇਕੱਲਾ ਹੀ ਬੰਦਾ ਸਾਂਭਣਾ ਔਖਾ। ਆ ਲੋ ਖੁਸ਼ ਹੋਇਆ ਪਿਆ
ਮਸਤੀ ਹੈ, ਮਸਤੀ ਜਬੜੀ ਹੈ।
ਹੈਂ, ਮਸਤੀ ਚ ਓਕੇ ਆ ਨਾ? ਓਕੇ ਆ। ਅੱਛਾ ਆ ਲੋ ਬਾਈ ਸਾਰੇ ਆਪਣੇ ਆਪਣੇ ਮਸਤ ਆ। ਉਹ ਬੰਦਾ ਇਕੱਲਾ ਹੀ ਖੜ ਕੇ ਖਾ ਰਿਹਾ ਰੋਟੀ। ਹਾਂ ਪਰਮ ਹੋਰ ਪੁੱਤ
ਬਸ
ਚੱਲ। ਹਾਂ ਹੁਣ ਬੈਠਾ ਬਾਈ, ਦੇਖ ਲਓ, ਠੀਕ ਨੇ। ਆ ਲਓ
ਬਈ ਬਟਰ ਲਾ ਲੈ ਯਾਰ, ਬਟਰ ਲਾ ਲੈ ਰੋਟੀ ਕਰ।
ਲੈ ਬਾਈ
ਹਾਂ ਠੀਕ,
ਬਟਰ ਲਾ ਕੇ ਚੱਲੋ ਕਹਿੰਦਾ। ਹਾਂ ਆਓ ਦੇ।
ਕੈੜੀਆਂ ਹੋ ਗਈਆਂ।
ਹਾਂ ਹਾਂ ਠੀਕ ਆ। ਹਾਂ ਜਸ਼ਨ ਠੀਕ ਆ, ਓਕੇ ਚੱਲ ਰਿਹਾ ਕੰਮ, ਠੀਕ ਆ ਬਾਈ। ਲੋ ਬਾਈ ਰੋਟੀ ਖਾ ਹੋ ਚੁੱਕੀ ਆ, ਦੋ ਬੰਦੇ, ਇੱਕ ਬੰਦਾ ਰਹਿ ਗਿਆ ਰੋਟੀ ਖਾਣ ਤੇ। ਤੇ ਟਰੱਕ ਪਹੁੰਚ ਗਿਆ ਮਿੱਠੇ ਵਾਲਾ। ਤੇ ਹਾਂ ਘਰ ਜਾ ਕੇ ਰੋਟੀ ਖਾਣੀ ਹੈ? ਉਹ ਨਹੀਂ ਬਾਈ, ਇਹ ਬੰਦਾ ਕਹਿੰਦਾ ਘਰ ਜਾ ਕੇ ਰੋਟੀ ਹਾਂ ਮਿਲਣੀ ਨਹੀਂ, ਦੇਖ ਲਿਓ ਖਾ ਲੂੰਗੇ ਜਾ ਕੇ ਨਹੀਂ। ਹਾਂ ਤੇ ਬਾਈ ਜਸ਼ਨ ਨੂੰ ਹੁਣ ਪੁੱਛਦੇ ਆ। ਹਾਂ ਬਾਈ ਓਕੇ ਆ, ਦਾਦੇ ਕਸਰ ਮਸਰ ਆ ਲੈ ਬਾਈ। ਟਰੱਕ ਧੱਕਤਾ ਪਰਮ ਨੇ ਇੱਧਰ ਨੂੰ, ਜਿਹਦੇ ਵਿੱਚ ਗੁੜ, ਸੌਂਫ ਤੇ ਬਾਈ ਮਿਸ਼ਰੀ, ਇਹ ਚੀਜ਼ਾਂ ਏ, ਠੀਕ ਨੀ। ਤੇ ਆ ਲਓ ਬਾਈ, ਚਲੋ ਸਾਡੇ ਦੇਖਦੀ ਦੇਖਦੀ ਬਾਈ ਹਵੇਲੀ 'ਚ ਵੀ ਇਕੱਠ ਸੋਹਣਾ ਹੋ ਗਿਆ। ਤੇ ਹਾਂ ਵੀ ਹੁਣ ਟ੍ਰੇਨ ਤੇ ਝੂਟੇ ਝਾਂਟੇ ਤਾਂ ਨਹੀਂ ਲੈਣੇ ਹੈਂ? ਇਹ ਬੰਦਾ ਬਾਈ, ਬੰਦਾ ਸਾਡਾ ਲਊਗਾ ਝੂਟੇ, ਠੀਕ ਨੀ। ਚਲੋ ਬਾਈ ਹੋ ਗਏ ਵਿਹਲੇ, ਮਹਾਰਾਜ ਦੀ ਕਿਰਪਾ ਨਾਲ ਪ੍ਰਸ਼ਾਦਾ ਛਕ ਲਿਆ ਸਾਰਿਆਂ ਨੇ, ਠੀਕ ਨੀ। ਹਾਂ ਬਈ ਓਕੇ ਆ, ਦੱਸ ਦਿਓ ਕੋਈ ਕਸਰ ਮਸਰ।
ਹਾਂਜੀ।
ਚਲੋ ਬਾਈ ਹੁਣ ਉਹ ਬੰਦੇ ਨੂੰ ਟ੍ਰੇਨ ਦਿਖਾ ਦਈਏ ਮਾੜੀ ਜੀ। ਆ ਪੁੱਛਦਾ ਕਹਿੰਦਾ ਬਸ ਆ ਦੇਖਿਓ।
ਨਹੀਂ ਖਾਣਾ, ਨਹੀਂ ਖਾਣਾ ਹੁਣੇ।
ਹੁਣ ਨਹੀਂ ਖਾਣਾ ਬਸ, ਹੋ ਗਿਆ।
ਇਹ ਬੰਦਾ ਬਾਈ ਆਪਣਾ ਹੀਰਾ, ਇਹ ਤਾਂ ਛੇੜਦਾ ਰਹਿੰਦਾ। ਚਲੋ ਲੋ ਬਾਈ ਨਿਕਲ ਗਏ ਸਾਰੇ ਅੰਦਰ ਤੇ ਪ੍ਰਸ਼ਾਦਾ ਛਕ ਕੇ। ਤੇ ਇੱਧਰ ਹੁਣ ਦੇਖਦੇ ਆ ਗੱਡੀ ਵਾਲੇ ਨੇ, ਉਹ ਪਹੁੰਚ ਗਿਆ। ਆ ਜਾ ਵੀ ਆ ਜਾ, ਕਿਆ ਲੈਣਾ ਦੱਸ?
ਗੱਡੀ 'ਚ ਬੈਠਣਾ ਕਿ ਮੋਟਰਸਾਈਕਲ ਵੀ ਹੈਗਾ ਹੈ?
ਬਰਗਰ ਕਿੰਗ ਵਾਲਿਆਂ ਕੋਲ। ਉਹ ਕਿਆ ਕਹਿੰਦਾ ਕਿ ਮੋਟਰਸਾਈਕਲ ਲੈਣਾ? ਉਹ ਦੇ ਮੋਟਰਸਾਈਕਲ ਵੀ ਹੈ।
ਗੱਡੀ 'ਚ
ਲੈ ਬਾਈ ਬੱਚਿਆਂ ਦਾ ਇੱਧਰ ਸਾਰਾ ਸਮਾਨ, ਠੀਕ ਨੇ।
ਗੱਡੀ ਵੀ ਆ, ਮੋਟਰਸਾਈਕਲ ਵੀ।
ਲੈ ਬਾਈ, ਡਿਸਾਈਡ ਹੋ ਰਿਹਾ ਵੀ ਕਿਆ ਚੱਲਣਾ। ਬੈਠ ਬੈਠ ਪੁੱਤ ਬੈਠ। ਹਾਂ, ਡਰਦਾ? ਚੱਲ ਬੈਠ ਫਿਰ ਟ੍ਰੇਨ ਪਰ।
ਦੋ ਜਣੇ ਬੈਠ।
ਬੈਠੋ ਬਈ ਬੈਠੋ, ਮੂਹਰੇ ਆ ਜਾਓ। ਏ ਆਓ ਲੈ ਲੈ ਬਾਈ, ਠੀਕ ਨੀ? ਹਾਂ ਬਈ, ਕਿੱਧਰ ਆ ਟ੍ਰੇਨ ਦਾ ਡਰਾਈਵਰ? ਤੇ ਆ ਲਓ ਬਾਈ, ਚਲੋ ਲਾਤੀ ਬੈਲਟ, ਕਰਤਾ ਬੰਦਾ ਕੈਦੀ ਕੈਦ। ਹਾਂ ਠੀਕ ਆ ਪਰਮ ਹੁਣ ਠੀਕ ਨੀ? ਲਓ ਬਾਈ, ਪਾਪਾ ਜੀ ਇੱਧਰ ਖੜੇ ਤੇ ਬਹੁਤ ਵਧੀਆ ਮਿਊਜ਼ਿਕ ਮਾੜੇ। ਹਾਂ ਚੱਲ ਪਈ
ਟ੍ਰੇਨ 'ਚ ਬਹਿ ਕੇ ਖੁਸ਼ ਹੈ।
ਹੈਂ। ਬਹੁਤ ਸੋਹਣੀ ਬਾਈ ਖਜੂਰ ਖੜੀ ਆ, ਉਹਦੇ ਹੇਠਾਂ ਚੱਲ ਰਹੀ ਆ। ਹਾਂ, ਬਰਗਰ ਕਿੰਗ ਵਾਲਿਆਂ ਦੇ। ਆ ਤੇਰੇ ਬਾਏ। ਲਓ ਜੀ, ਆ ਲਓ ਗੱਡੀਆਂ ਵਿੱਚੇ ਵਿੱਚ
ਇੱਧਰ ਤੇ ਡਰ ਗਿਆ ਇਹ, ਇੱਧਰ ਤੇ ਡਰ ਗਿਆ ਵੀ ਟ੍ਰੇਨ।
ਹੈਂ। ਹਾਂ, ਇੱਧਰ ਤਾਂ ਡਰ, ਉੱਧਰ ਉਹ ਵੀ ਚੱਲ ਰਿਹਾ ਛਾਲਾਂ ਵਾਲਾ। ਉਹ ਹਾਂ ਵੀ ਠੀਕ ਆ, ਓਕੇ ਆ। ਲੈ ਭਾਈ, ਹੁਣ ਆਈ ਆ ਹਮਰ ਹੱਥ। ਅੱਗੇ ਤਾਂ ਵਰਨਾ ਗੱਡੀ ਚੱਲਦੀ ਸੀ ਹੈਂ। ਠੀਕ ਹੈ, ਹੁਣ ਚੱਲੂਗੀ ਬਾਈ ਹਮਰ। ਇਹ ਆ ਲਓ, ਚੱਲ ਬਲ ਗਈਆਂ ਲਾਈਟਾਂ। ਹਟ ਜਾ। ਉਹ ਦੇਖ ਬਾਈ, ਉਹ ਚਲਾ ਗਿਆ। ਠੀਕ ਹੈ, ਚੱਲ ਆਊਗਾ ਬੈਕ ਉੱਥੇ ਤੇ ਬੱਚੇ ਆ ਬਈ। ਲਓ। ਉਹ ਤੁਹਾਡੀ ਉਹ ਖਿੱਚਿਆ ਪਿਆ ਕੰਮ ਬਾਈ। ਇੱਧਰ ਮੋਟਰਸਾਈਕਲ ਆ ਗਿਆ। ਚਲੋ ਆਹ ਚੀਜ਼ ਵਧੀਆ ਬਾਈ, ਮੋਟਰਸਾਈਕਲ ਵੀ ਇੱਕ ਨੰਬਰ। ਲੋ ਇੱਧਰ ਫੋਟੋ ਖਿੱਚ ਹੋ ਰਹੀ ਆ। ਚਲੋ ਬਾਈ, ਚੱਲਦਾ ਬਲੌਗ ਇੱਕਣਾ ਹੀ। ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਰਗਰ ਕਿੰਗ। ਹਾਂ ਬਾਈ, ਨੱਚ ਕੇ ਦਿਖਾ ਕਿੰਨਾ ਕੁ ਖੁਸ਼ ਆ ਹੈਂ।
ਫੋਟੋ ਖਿੱਚ ਲਾ।
ਠੀਕ ਨਹੀਂ? ਪਾਪਾ ਜੀ ਬਾਈ ਉਹ ਖੜੇ। ਚਲੋ ਚੱਲਦੇ ਬਾਈ ਸੌਂਗ। ਚਲੋ ਬਾਈ, ਚਲੋ ਇੱਧਰ ਫਿਰਦੇ ਸਾਰੇ। ਹਾਂ ਬਈ, ਹੋਰ ਤਾਂ ਨਹੀਂ ਲੈਣਾ ਮੋਟਰਸਾਈਕਲ? ਬਾਈ ਇਹ ਡਰਦਾ ਏ। ਉਹ ਬਾਬਾ ਜੀ ਨੂੰ ਵੀ ਬੁਲਾ ਲਓ।
ਦੇਖਦੇ ਹਾਂ।
ਹੈਂ, ਦੇਖਦੇ ਆ। ਹਾਂ ਬਈ ਬਿੱਲੀ, ਠੀਕ ਆ। ਰੋਟੀ ਤਾਂ ਨਹੀਂ ਖਾਣੀ? ਭੁੱਖ ਤਾਂ ਨਹੀਂ ਲੱਗੀ ਟ੍ਰੇਨ 'ਚ? ਹੈਂ ਬਾਈ, ਆਹ ਖਜੂਰ ਵਾਲੀ ਲੁਕਿੰਗ ਬਹੁਤ ਵਧੀਆ ਆ, ਆਹ ਲੱਗੀ ਇੱਕ ਨੰਬਰ। ਠੀਕ ਹੈ ਨਾ?
ਚੱਲ ਫੋਟੋ ਖਿੱਚ ਲਈ ਉਹਦੀ।
ਠੀਕ ਆ, ਬੁਲਾਓ ਪਾਪਾ ਜੀ ਨੂੰ। ਉਹ ਅੱਛਾ, ਪਰ ਉਹ ਫੋਟੋ ਖਿੱਚਣ ਦੀ ਦੇਖਦੇ ਆ।
ਚੱਲਣਾ ਜਾਂ ਦੇਖ ਕੇ।
ਆ ਲਓ ਬਾਈ, ਚਲੋ ਚੱਲ ਰਿਹਾ ਜੀ ਕੰਮ। ਲਓ ਬਾਈ, ਚੱਲ ਪਏ ਸਾਰੇ। ਤੇ ਠੀਕ ਆ ਵੀ ਰੋਕਾ।
ਓਕੇ ਜੀ, ਓਕੇ।
ਹਾਂ ਬਈ ਜਸ਼ਨ, ਕਹਿ ਮਾਮੇ ਨੂੰ ਸਤਿ ਸ਼੍ਰੀ ਅਕਾਲ।
ਚਾਹ ਚੂਹ ਪੀਣੀ ਕੋਈ ਹੋਰ?
ਹੈਂ? ਨਹੀਂ ਜੀ, ਚਾਹ ਨਹੀਂ ਹੁਣ, ਹੁਣ ਤਾਂ ਪ੍ਰਸ਼ਾਦਾ ਛਕਿਆ ਏ। ਠੀਕ ਨੀ? ਤੇ ਉੱਧਰ ਬਾਈ ਬੰਦਾ ਸਾਡਾ ਐਕਟਰ ਵਾਲ ਸਵਾਰ ਰਿਹਾ। ਕੱਢ ਵੀ ਗੱਡੀ ਫਿਰ।
ਪਿੱਛੇ ਮੈਦਾਨ ਜਾ ਰਿਹਾ ਜੇ ਤੇ ਫੰਕਸ਼ਨ ਫੰਕਸ਼ਨ ਤੋਂ ਉੱਪਰ
ਲੈ ਹਾਂ, ਲੈ ਬਈ, ਪਰਮ ਨੂੰ ਸਾਂਭਣਾ ਔਖਾ। ਆ ਦੇਖੋ, ਇਹ ਰੋਟੀ ਹਾਜਮ ਬੰਦਾ। ਲੈ ਬਾਈ, ਹਾਜਮ ਹੋ ਰਹੀ ਰੋਟੀ ਉਹਦੀ ਤਾਂ। ਉਹ ਦੇਖੋ, ਹੈਂ, ਇੱਥੇ ਕਰ ਜਣੀ ਹਜਮ।
ਇਕੱਠੀ ਕਰ ਜਾਣੀ ਆ ਤਾਂ ਛਾਲਾ ਛਾਲਾ ਮਾਰ ਮਾਰ ਕੇ।
ਅੱਛਾ ਹਾਂ, ਗੱਡੀ ਉਹ ਸਾਹਮਣੇ ਖੜੀ ਆ ਵੀਰ।
ਦੇਖੋ, ਉਹ ਲਾਈ ਪਾ ਦੇਣ ਗੱਡੀ ਨਾ।
ਹਾਂ ਠੀਕ ਨੀ? ਜਸ਼ਨ ਉਧਰ ਨੂੰ ਘੁੰਮ ਕੇ ਆਈ ਬਾਈ। ਹਾਂ, ਉਹ ਹਾਜਮ ਘਰ ਜਾ ਕੇ ਰੋਟੀ ਖਾਣੀ ਹੈ। ਹੈਂ, ਹਲੋ ਬਾਈ, ਤੇ ਚਲੋ ਬਾਈ। ਲੈ ਬਾਈ, ਆ ਕੇ ਗੱਡੀ ਦੇ ਕੋਲ। ਸੌਂਗ ਫੇਰ ਚੱਲ ਰਿਹਾ ਮਿੱਠਾ ਮਿੱਠਾ।
ਇਹ ਠੀਕ ਠੀਕ ਹੈ ਕੰਮ।
ਚਲੋ ਬਾਈ,
ਪਹਿਲਾਂ ਕੱਲ ਕਹਿੰਦਾ ਸੀਗਾ, ਫਿਰ ਸੋਚਿਆ ਵੀਰ ਕਹਿੰਦਾ ਵੀ ਜਿੱਦਣ ਛੁੱਟੀ ਹੋਈ ਉਦੋਂ ਤਾਂ ਜ਼ਿਆਦਾ ਭੀੜ ਹੁੰਦੀ।
ਚਲੋ ਬਾਈ, ਚਲੋ ਚੱਲ ਬਾਈ ਜਸ਼ਨ ਪਤਾ।
ਹਾਂਜੀ, ਕੱਲ੍ਹ ਸਰਕਾਰੀ ਛੁੱਟੀ ਦੀ ਹੈ ਨਾ।
ਕੱਲ ਸ਼ਾਇਦ। ਹਾਂ, ਕੱਲ
ਜ਼ਿਆਦਾ ਸ਼ੁੱਕਰਵਾਰ ਐਤਵਾਰ ਜ਼ਿਆਦਾ ਹੁੰਦਾ ਵੈਸੇ।
ਠੀਕ ਨੀ? ਹਾਂ ਬਈ, ਸੌਂਗ ਦੇਖਣਾ ਵਧੀਆ ਚੱਲਦਾ ਹਨਾ।
ਹਾਂਜੀ।
ਹੈਂ, ਹਾਂ ਪੁਰਾਣੇ।
ਪੁਰਾਣੇ ਲਾਉਂਦੇ ਆ।
ਤੇ ਚੱਲ ਭਾਈ, ਉਹ ਬੰਦਾ ਬਹਿ ਗਿਆ ਬਾਈ ਮੂਹਰੇ, ਉਹ ਦੇਖੋ, ਜਿਹਨੇ ਹੁਣ ਜਾ ਕੇ ਲਾਉਣੇ ਗਾਣੇ, ਵੀ ਗਾਣੇ ਲਾਓ। ਠੀਕ ਨੀ?
ਉਹ ਟਾਈਮ ਨਹੀਂ ਹੋਣਾ ਜੀ।
ਚਲੋ ਬਈ, ਚੱਲ ਠੀਕ ਆ ਵੀਰ ਫਿਰ।